ਸਤਿ ਸ਼੍ਰੀ ਅਕਾਲ ਜੀ, Mandeep mehra stitching channel 'ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੇਖੋ ਕੁੜਤੇ ਪਜਾਮੇ ਨੂੰ ਜਿਹੜਾ ਟਾਈ ਡਾਈ ਕਰਕੇ ਆਪਣਾ ਸੂਟ ਆ ਜਿਹੜਾ ਤਿਆਰ ਕਰਾਂਗੇ। ਦੇਖੋ, ਬਹੁਤ ਹੀ ਸੋਹਣੀ ਇਹਦੀ ਜਿਹੜੀ ਲੁੱਕ ਆਈ ਸੀ। ਵੈਸੇ ਆਪਾਂ ਨੂੰ ਯਕੀਨ ਨਹੀਂ ਸੀ ਕਿ ਵੀ ਵਧੀਆ ਬਣੂ ਜਾਂ ਨਹੀਂ, ਕਿਉਂਕਿ ਆਪਾਂ ਨੇ ਪਹਿਲੀ ਵਾਰ ਟਰਾਈ ਕੀਤਾ ਗਾ। ਅਤੇ ਤੁਸੀਂ ਡਿਟੇਲ ਦੇ ਵਿੱਚ ਫੁੱਲ ਵੀਡੀਓ ਜ਼ਰੂਰ ਦੇਖੋ, YouTube ਦੇ ਚੈਨਲ 'ਤੇ ਵਿਜ਼ਿਟ ਕਰੋ। ਆਪਣੇ ਚੈਨਲ 'ਤੇ ਜਾ ਕੇ ਜਿਹੜੀ ਤੁਸੀਂ ਫੁੱਲ ਵੀਡੀਓ ਦੇਖ ਸਕਦੇ ਹੋ, ਉੱਥੇ ਆਪਾਂ ਤੁਹਾਨੂੰ ਬਿਲਕੁਲ ਡਿਟੇਲ ਦੇ ਵਿੱਚ ਸਮਝਾਇਆ ਗਾ ਅਤੇ ਦੱਸਿਆ, ਅਤੇ ਵੀਡੀਓ ਦੇਖਣ 'ਚ ਬਹੁਤ ਹੀ ਜ਼ਿਆਦਾ ਮਜ਼ਾ ਆਊਗਾ, ਕਿਉਂਕਿ ਆਪਾਂ ਨੇ ਪਹਿਲੀ ਵਾਰ ਟਰਾਈ ਕੀਤਾ ਗਾ ਅਤੇ ਥੋੜ੍ਹਾ ਜਿਹਾ ਡਰ ਜਿਹਾ ਵੀ ਲੱਗ ਰਿਹਾ ਸੀ ਵੀ ਕਿਤੇ ਖਰਾਬ ਹੀ ਨਾ ਹੋ ਜੇ, ਬਟ ਇਹਦੀ ਲੁੱਕ ਆ ਜਿਹੜੀ ਬਹੁਤ ਸੋਹਣੀ ਆਈ ਹੈਗੀ। ਆਪਾਂ ਨੋਰਮਲੀ ਜਿਹੜੇ 10 ਰੁਪਏ ਵਾਲੀ ਸੂਤ ਦੀ ਡੱਬੀ ਹੁੰਦੀ ਹੈ, ਉਹਦੇ ਨਾਲ ਆਪਣਾ ਜਿਹੜਾ ਇਹ ਸੂਟ ਆ ਰੈਡੀ ਕੀਤਾ ਗਾ, ਕੁੜਤਾ ਪਜਾਮਾ ਰੈਡੀ ਕੀਤਾ ਗਾ ਹੁਣ। ਅਤੇ ਇਹ ਬਹੁਤ ਹੀ ਜ਼ਿਆਦਾ ਘੱਟ ਖਰਚੇ ਦੇ ਵਿੱਚ ਜਿਹੜਾ ਇਹ ਤਿਆਰ ਹੋ ਗਿਆ। ਅਤੇ ਤੁਸੀਂ ਵੀ ਇੱਦਾਂ ਆਪਣਾ ਕੋਈ ਵੀ ਕੁੜਤੇ ਪਜਾਮੇ ਘਰੇ ਪਏ ਹੁੰਦੇ, ਚਿੱਟੇ ਨਹੀਂ ਵੀ ਸਮਾਏ ਜਾਂਦੇ ਹੁੰਦੇ, ਤਾਂ ਤੁਸੀਂ ਇਸ ਤਰੀਕੇ ਨਾਲ ਸੂਟ ਆ ਜਿਹੜਾ ਰੈਡੀ ਕਰ ਸਕਦੇ ਹੋ, ਬਣਾ ਸਕਦੇ ਹੋ। ਅਤੇ ਤੁਸੀਂ ਦੇਖ ਸਕਦੇ ਹੋ ਲਾਸਟ 'ਤੇ ਬਹੁਤ ਸੋਹਣੀ ਇਹਦੀ ਲੁੱਕ ਆਈ ਹੈਗੀ। ਵੈਸੇ ਮੈਨੂੰ ਯਕੀਨ ਨਹੀਂ ਸੀ ਹੈਗਾ ਵੀ ਵਧੀਆ ਬਣੂਗਾ, ਬਟ ਮੈਨੂੰ ਬਹੁਤ ਪਸੰਦ ਆਇਆ। ਤੁਸੀਂ ਵੀ ਦੱਸੋ ਵੀ ਤੁਹਾਨੂੰ ਵਧੀਆ ਲੱਗਿਆ ਕਿ ਨਹੀਂ, ਅਤੇ ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹਦੀ ਲੁੱਕ ਕਿਵੇਂ ਲੱਗੀ। Thank you for watching.